ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂਜ਼ ਬੁਟੀਕ ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਹੈ ਜਿਹੜਾ ਆਪਾਂ ਪਾਰਸਲ ਦੇ ਐਡਰੈਸ ਬਾਰੇ ਅਹ, ਤੁਹਾਨੂੰ ਇਨਫੋਰਮੇਸ਼ਨ ਹੈ ਜਿਹੜੀ ਉਹ ਦਵਾਂਗੇ, ਠੀਕ ਹੈ। ਹਾਂਜੀ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਜ਼ਰੂਰ ਕਰਾਂਗੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਡੇਲੀ ਦੇ ਵਿੱਚ ਵੀਡੀਓਜ਼ ਨੂੰ ਦੇਖਦੇ ਰਹੋ, ਠੀਕ ਹੈ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਸਾਰੇ ਆਪਣੀ ਵੀਡੀਓ ਨੂੰ ਵੇਖ ਸਕਣ, ਠੀਕ ਹੈ। ਹਾਂਜੀ, ਆਪਾਂ ਜਿਹੜੇ ਸੂਟ ਨੇ ਵੀਡੀਓ ਦੇ ਵਿੱਚ ਡੇਲੀ ਦੇ ਵਿੱਚ ਆਪਾਂ ਸੂਟ ਵਗੈਰਾ ਦਿਖਾਉਂਦੇ ਆ, ਹਨਾ, ਪਿਛਲੇ ਕਈ ਮੰਥ ਪਹਿਲਾਂ, ਕਿਉਂਕਿ ਹੁਣ ਤਾਂ ਇਸ ਤਰ੍ਹਾਂ ਦੀ ਵੀਡੀਓ ਨਹੀਂ ਬਣਾ ਹੋਈ, ਇਸ ਤਰ੍ਹਾਂ ਇੰਨਾ ਜ਼ਿਆਦਾ ਟਾਈਮ ਹੈ ਜਿਹੜਾ ਨਹੀਂ ਮਿਲਿਆ ਕਿ ਆਪਾਂ ਟੌਪਿਕ ਚੱਕੀਏ ਤੇ ਕੁਝ ਨਵਾਂ ਜਿਹਾ ਆਪਾਂ ਵੀਡੀਓ ਦੇ ਵਿੱਚ ਐਡ ਕਰ ਸਕੀਏ, ਠੀਕ ਹੈ। ਸੋ ਅੱਜ ਸੋਚਿਆ ਸੀਗਾ ਵੀ ਆਪਾਂ ਦੱਸਾਂਗੇ ਵੀਡੀਓ ਦੇ ਵਿੱਚ ਵੀ ਜਿਹੜੀ ਐਡਰੈਸ ਆਪਾਂ ਕਿੱਦਾਂ ਪੂਰਾ ਫਿਲ ਕਰਕੇ ਚੰਗੀ ਤਰ੍ਹਾਂ ਜਦੋਂ ਵੀ ਆਪਾਂ ਕੋਈ ਆਨਲਾਈਨ ਚੀਜ਼ ਮੰਗਵਾਉਂਦੇ ਆ, ਹਨਾ, ਕਿੱਦਾਂ ਆਪਾਂ ਕੰਪਲੀਟ ਫਿਲ ਕਰ ਸਕਦੇ ਆ ਉਹਨੂੰ ਚੰਗੀ ਤਰ੍ਹਾਂ, ਠੀਕ ਹੈ। ਹਾਂਜੀ, ਹੁਣ ਮੈਂ ਸਟਾਰਟ ਕਰਦੀ ਹਾਂ, ਤੁਹਾਨੂੰ ਦੱਸਦੀ ਹਾਂ। ਦੇਖੋ, ਜਦੋਂ ਵੀ ਕੋਈ ਵੀ ਭੈਣ ਹੈ ਜਾਂ ਕੋਈ ਵੀ ਭਰਾ ਹੈ, ਕੋਈ ਵੀ ਹੋ ਤੁਸੀਂ, ਹਨਾ, ਜਦੋਂ ਵੀ ਤੁਸੀਂ ਸਾਨੂੰ ਜਾਂ ਕਿਸੇ ਨੂੰ ਵੀ, ਜਿੱਦਾਂ instagram ਤੇ ਵੀ ਕਾਫੀ ਪੇਜ ਬਣੇ ਆ, YouTube ਤੇ ਵੀ ਕਾਫੀ ਚੈਨਲਸ ਨੇ, ਹਨਾ, ਉਹਨਾਂ ਦੇ ਉੱਪਰ ਆਪਾਂ ਸੂਟ ਵਗੈਰਾ ਜਾਂ ਅੱਜ ਕੱਲ ਹਰ ਇੱਕ ਚੀਜ਼ ਆਨਲਾਈਨ ਪਈ ਹੈ ਤੇ ਆਪਾਂ ਨੂੰ ਆਨਲਾਈਨ ਮਿਲ ਜਾਂਦੀ ਹੈ, ਠੀਕ ਹੈ। ਘਰ ਬੈਠੇ ਆਪਾਂ ਕੋਈ ਵੀ ਚੀਜ਼ ਮੰਗਵਾ ਸਕਦੇ ਹਾਂ, ਹਨਾ। ਅੱਜ ਦਾ ਜੋ ਸਮਾਂ ਚੱਲ ਰਿਹਾ, ਦੁਨੀਆ ਜਿਹੜੀ ਬਹੁਤ ਤੇਜ਼ ਹੋ ਗਈ ਹੈ, ਹਨਾ, ਬਹੁਤ ਜ਼ਿਆਦਾ ਨੌਲੇਜ ਹੈ ਜਿਹੜੀ ਦੁਨੀਆ ਨੂੰ ਆ ਚੁੱਕੀ ਹੈਗੀ। ਤੇ ਜਿਵੇਂ ਵੀ ਹਾਂਜੀ, ਮੈਂ ਮੇਨ ਮੁੱਦਾ ਇਹ ਰੱਖਦੀ ਹਾਂ, ਜ਼ਿਆਦਾ ਵੀਡੀਓ ਨੂੰ ਲੰਬੀ ਨਾ ਕਰਦੇ ਹੋਏ। ਦੇਖੋ, ਜਦੋਂ ਤੁਸੀਂ ਕੋਈ ਵੀ ਮੰਨ ਲਓ ਸਾਡੇ ਤੋਂ ਤੁਸੀਂ ਕੋਈ ਵੀ ਸੂਟ ਹੈ ਜਿਹੜਾ ਬਾਏ ਕਰ ਰਹੇ ਹੋ, ਠੀਕ ਹੈ, ਉਹਦੇ ਵਿੱਚ ਜਦੋਂ ਅਸੀਂ ਤੁਹਾਡੇ ਤੋਂ ਐਡਰੈਸ ਹੈ ਜਿਹੜਾ ਐਡਰੈਸ ਮੰਗਦੇ ਹਾਂ ਤਾਂ ਤੁਸੀਂ ਪਲੀਜ਼ ਐਡਰੈਸ ਨੂੰ ਚੰਗੀ ਤਰ੍ਹਾਂ ਫਿਲ ਕਰਿਆ ਕਰੋ, ਕਿਉਂਕਿ ਨਾ ਤਾਂ ਇਕੱਲੇ ਫੋਨ ਨੰਬਰ ਤੇ ਤੇ ਤੁਹਾਡੇ ਨਾਮ ਤੇ ਐਡਰੈਸ ਸਾਨੂੰ ਨਹੀਂ ਕੰਪਲੀਟ ਮਿਲਦਾ ਤੇ ਨਾ ਹੀ ਤੁਹਾਡਾ ਜਿਹੜਾ ਪਾਰਸਲ ਹੈ ਤੁਹਾਡੇ ਘਰ ਤੱਕ ਨਹੀਂ ਮਿਲ ਮਿਲੂਗਾ ਤੁਹਾਨੂੰ, ਠੀਕ ਹੈ। ਕਿਉਂਕਿ ਤੁਸੀਂ ਇਕੱਲਾ ਨੇਮ ਤੇ ਫੋਨ ਨੰਬਰ ਦੇ ਦਿੰਦੇ ਹੋ, ਉਹਦੇ ਨਾਲ ਨਾ ਤਾਂ ਤੁਹਾਡੇ ਵਿਲੇਜ ਦਾ ਪਤਾ ਲੱਗਦਾ ਸਾਨੂੰ ਤੇ ਨਾ ਹੀ ਤੁਹਾਡੇ ਘਰ ਦਾ, ਠੀਕ ਹੈ। ਹਾਂਜੀ, ਹੁਣ ਸਭ ਤੋਂ ਪਹਿਲਾਂ ਤੁਸੀਂ ਨੇ ਐਡਰੈਸ ਦੇ ਵਿੱਚ ਐਡ ਕੀ ਕਰਨਾ ਹੈ? ਸਭ ਤੋਂ ਪਹਿਲਾਂ ਇੱਕ ਨੇਮ, ਠੀਕ ਹੈ, ਤੁਸੀਂ ਡਾਟਰ ਆਫ ਹੋ ਜਾਂ ਫਿਰ ਸਨ ਆਫ ਹੋ, ਠੀਕ ਹੈ। ਤੁਸੀਂ ਆਪਦੇ ਨੇਮ ਦੇ ਨਾਲ ਆਪਦੇ ਫਾਦਰ ਦਾ ਨੇਮ ਜ਼ਰੂਰ ਲਿਖਿਆ ਕਰੋ, ਕਿਉਂਕਿ ਨਹੀਂ ਸੇਮ ਨੇਮ ਹੋਣ ਦੇ ਕਰਕੇ ਕਈ ਵਾਰ ਪਾਰਸਲ ਹੈ ਗਲਤ ਘਰ ਦੇ ਵਿੱਚ ਰਿਸੀਵਡ ਹੋ ਜਾਂਦਾ ਹੈ, ਠੀਕ ਹੈ। ਹਾਂਜੀ, ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਆਪਦਾ ਨੇਮ ਤੇ ਸਨ ਆਫ ਜਾਂ ਡਾਟਰ ਆਫ ਆਪਦੇ ਪਿਤਾ ਦਾ ਨਾਮ, ਠੀਕ ਹੈ, ਨਾਲ ਹੋ ਗਿਆ ਨੇਮ ਆਪਣਾ ਕੰਪਲੀਟ ਹੈ। ਸੈਕਿੰਡ ਤੇ ਆ ਗਿਆ ਐਡਰੈਸ, ਠੀਕ ਹੈ। ਐਡਰੈਸ ਦੇ ਵਿੱਚ ਕੀ ਐਡ ਕਰਨਾ ਹੈ ਤੁਸੀਂ ਨੇ ਵੀ ਜਿੱਥੇ ਵੀ ਤੁਹਾਡਾ ਘਰ ਹੈ, ਹਨਾ, ਉਹਦੇ ਨਜ਼ਦੀਕ, ਤੁਹਾਡੇ ਘਰ ਦੇ ਨਜ਼ਦੀਕ ਕੀ ਹੈ, ਤੁਹਾ ਕੋਈ ਸਕੂਲ ਹੈ ਜਾਂ ਗੁਰੂ ਘਰ ਹੈ ਜਾਂ ਕੋਈ ਵੀ ਚੀਜ਼ ਹੈ ਹਨਾ, ਜਿਹੜੀ ਮਤਲਬ ਕਿ ਜਿਹਨੂੰ ਹਰ ਕੋਈ ਜਾਣਦਾ ਹੋਵੇ, ਜਿੱਦਾਂ ਗੁਰੂ ਘਰ ਹੋ ਜਾਂਦਾ ਹੈ, ਸਕੂਲ ਜਾਂ ਕੋਈ ਵੀ ਹਸਪੀਟਲ ਵਗੈਰਾ, ਠੀਕ ਹੈ, ਇਸ ਤਰ੍ਹਾਂ ਦੀ ਕੋਈ ਵੀ ਚੀਜ਼, ਠੀਕ ਹੈ। ਤੁਸੀਂ ਉਹ ਉਸਦੇ ਨੀਅਰ ਦੇ ਉਹਦਾ ਫਿਲ ਕਰ ਦੇਣਾ ਹੈਗਾ ਵੀ ਤੁਹਾਡੇ ਹਾਊਸ ਦੇ ਨੀਅਰ ਕੀ ਹੈ। ਸ਼ਹਿਰਾਂ ਦੇ ਵਿੱਚ ਕੀ ਹੁੰਦਾ, ਹਾਊਸ ਨੰਬਰ ਹੁੰਦੇ ਨੇ, ਅਗਲਾ ਉਹ ਫਿਲ ਕਰ ਦਿੰਦਾ, ਠੀਕ ਹੈ। ਤੇ ਪਿੰਡਾਂ ਦੇ ਵਿੱਚ ਹਾਊਸ ਨੰਬਰ ਨੂੰ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਜਾਂਦੀ, ਜ਼ਿਆਦਾਤਰ ਭੈਣਾਂ ਭਰਾਵਾਂ ਨੂੰ ਇਸ ਚੀਜ਼ ਬਾਰੇ ਨੌਲੇਜ ਵੀ ਨਹੀਂ ਹੁੰਦੀ, ਕਿਉਂਕਿ ਪਿੰਡਾਂ ਦੇ ਵਿੱਚ ਇਹ ਕੁਝ ਨਹੀਂ ਚੱਲਦਾ, ਠੀਕ ਹੈ। ਹਾਂਜੀ, ਤੁਸੀਂ ਐਡਰੈਸ ਫਿਲ ਹੋ ਗਏ, ਉਸ ਤੋਂ ਬਾਅਦ ਆਪਣਾ ਆ ਜਾਂਦਾ ਵਿਲੇਜ, ਤੁਹਾਡਾ ਵਿਲੇਜ ਕਿੱਥੇ ਹੈ, ਠੀਕ ਹੈ, ਕੀ ਹੈ, ਓਕੇ। ਉਸ ਤੋਂ ਬਾਅਦ ਡਿਸਟ੍ਰਿਕਟ, ਤੁਸੀਂ ਕਿਸ ਡਿਸਟ੍ਰਿਕਟ ਦੇ ਰਹਿਣ ਵਾਲੇ ਹੋ, ਕਿਸ ਤਹਿਸੀਲ ਦੇ ਰਹਿਣ ਵਾਲੇ ਹੋ, ਤਹਿਸੀਲ ਵੀ ਫਿਲ ਕਰਨੀ ਜ਼ਰੂਰੀ ਹੈ। ਉਸ ਤੋਂ ਬਾਅਦ ਆ ਜਾਂਦਾ ਪਿੰਨ ਕੋਡ, ਠੀਕ ਹੈ, ਤੁਹਾਡਾ ਪਿੰਨ ਕੋਡ ਸਹੀ ਭਰਿਆ ਹੋਣਾ ਚਾਹੀਦਾ। ਨੈਕਸਟ ਆ ਜਾਂਦਾ ਮੋਬਾਈਲ ਨੰਬਰ। ਤੁਸੀਂ ਮੋਬਾਈਲ ਨੰਬਰ ਹੈ ਜਿਹੜਾ, ਪਲੀਜ਼ ਦੋ ਨੰਬਰ ਆਪਦੇ ਵਿੱਚ ਜ਼ਰੂਰ ਸੈਂਡ ਕਰਿਆ ਕਰੋ, ਕਿਉਂਕਿ ਇੱਕ ਦੋ ਪਾਰਸਲ ਨੇ ਜਿਹੜੇ ਉਹ ਗਲਤ ਪਹੁੰਚ ਚੁੱਕੇ ਨੇ ਹਨਾ, ਥੋੜੀ ਪ੍ਰੋਬਲਮ ਆਈ ਹੈ, ਇਸ ਲਈ ਮੈਂ ਇਹ ਵੀਡੀਓ ਬਣਾ ਰਹੀ ਹਾਂ। ਤੁਸੀਂ ਕੰਟੈਕਟ ਨੰਬਰ ਦੋ ਜ਼ਰੂਰ ਲਿਖਿਆ ਕਰੋ, ਕਿਉਂਕਿ ਹੋ ਸਕਦਾ ਜਦ ਆਪਾਂ ਇੱਕ ਨੰਬਰ ਲਿਖ ਦਿੰਨੇ ਆ ਹਨਾ, ਤੇ ਉਹ ਜਦੋਂ ਵੀ ਆਪਣਾ ਪਾਰਸਲ ਹੈ ਜਿਹੜਾ ਆਪਣੇ ਨਜ਼ਦੀਕ ਦੇ ਪੋਸਟ ਆਫਿਸ ਦੇ ਵਿੱਚ ਆਉਂਦਾ ਤੇ ਉਹ ਆਪਾਂ ਨੂੰ ਕਾਲ ਕਰਦੇ ਨੇ ਵੀ ਤੁਹਾਡਾ ਪਾਰਸਲ ਆ ਗਿਆ ਹਨਾ, ਵੀ ਅਸੀਂ ਕਿੱਥੇ ਪਿਕ ਉਹ ਕਰੀਏ ਉਹਨੂੰ, ਤੁਹਾਡੇ ਘਰ ਤੱਕ ਜਾਂ ਫਿਰ ਤੁਸੀਂ ਪੋਸਟ ਆਫਿਸ ਆ ਕੇ ਲੈ ਜਾਓਗੇ ਹਨਾ। ਉਹ ਕਾਲ ਕਰਦੇ ਨੇ ਤਾਂ ਆਪਾਂ ਕਈ ਵਾਰ ਕਾਲ ਪਿਕ ਨਹੀਂ ਕਰ ਸਕਦੇ। ਕਈ ਵਾਰ ਹੁੰਦਾ ਵੀ ਫੋਨ ਇੱਧਰ ਉੱਧਰ ਹੋਵੇ ਜਾਂ ਕਿਵੇਂ ਕੋਈ ਵੀ ਪ੍ਰੋਬਲਮ ਲਾ ਲਓ ਵੀ ਆਪਾਂ ਉਹਨਾਂ ਦੀ ਕਾਲ ਨਹੀਂ ਚੱਕ ਸਕੇ, ਤਾਂ ਫਿਰ ਕਾਫੀ ਪ੍ਰੋਬਲਮ ਆ ਜਾਂਦੀ ਹੈ, ਜਾਂ ਉਹ ਪਾਰਸਲ ਹੈ ਜਿਹੜਾ ਉਹ ਵਾਪਿਸ ਹੋ ਜਾਂਦਾ ਹੈ, ਕਿਉਂਕਿ ਉਹ ਦੋ ਤੋਂ ਤਿੰਨ ਦਿਨ ਵੇਟ ਕਰਦੇ ਹੁੰਦੇ ਨੇ ਤੁਹਾਡੀ ਕਾਲ ਦੀ, ਤੇ ਉਹ ਕਈ ਵਾਰ ਹੁੰਦਾ ਵੀ ਉਹ ਕਾਲ ਹੈ ਜਿਹੜੀ ਬੈਕ ਨਹੀਂ ਲੱਗਦੀ ਹੈਗੀ, ਠੀਕ ਹੈ। ਇਹ ਪ੍ਰੋਬਲਮ ਕਰਕੇ ਜਿਹੜੇ ਇੱਕ ਦੋ ਪਾਰਸਲ ਨੇ ਬੈਕ ਆਏ ਸੀਗੇ, ਤੇ ਜਦੋਂ ਆਪਾਂ ਦੋ ਕੰਟੈਕਟ ਨੰਬਰ ਨੇ ਜਿਹੜੇ ਦੇ ਦਿੰਨੇ ਆ ਹਨਾ, ਆਪਾਂ ਇੱਕ ਕਾਲ ਹੈ ਜਿਹੜੀ ਆਪਣੀ ਉਹ ਨਹੀਂ ਪਿਕ ਕਰ ਪਾਉਂਦੇ, ਤਾਂ ਉਹ ਦੂਸਰੇ ਕੰਟੈਕਟ ਤੇ ਤੁਹਾਨੂੰ ਕਾਲ ਤਾਂ ਕਰ ਸਕਦੇ ਨੇ ਹਨਾ। ਤਾਂ ਆਪਦੇ ਕੰਟੈਕਟ ਨੰਬਰ ਦੋ ਜ਼ਰੂਰ ਦਿਆ ਕਰੋ, ਠੀਕ ਹੈ। ਹਾਂਜੀ, ਬਾਕੀ ਐਡਰੈਸ ਹੁੰਦਾ ਜਿਹੜਾ ਸਿੰਪਲ ਜਿਹਾ ਐਡਰੈਸ ਹੁੰਦਾ ਇਹੀ ਹੁੰਦਾ, ਤੁਸੀਂ ਇਹ ਵਾਲਾ ਐਡਰੈਸ ਚੰਗੀ ਤਰ੍ਹਾਂ ਫਿਲ ਕਰਕੇ ਦਿਆ ਕਰੋ, ਠੀਕ ਹੈ, ਤਾਂ ਕਿ ਸਾਨੂੰ ਵੀ ਕੋਈ ਵੀ ਪਾਰਸਲ ਲਗਾਉਣ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਤੇ ਤੁਹਾਨੂੰ ਵੀ ਪਾਰਸਲ ਨੂੰ ਰਿਸੀਵਡ ਕਰਨ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਜਿੱਦਾਂ ਮੀਸ਼ੋ, ਫਲਿੱਪਕਾਰਟ, ਐਮਾਜ਼ੋਨ ਹੁੰਦੇ ਨੇ, ਇਹਨਾਂ ਤੇ ਕਾਫੀ ਕੁਝ ਮੰਗਦੇ ਹੁੰਦੇ ਨੇ ਐਡਰੈਸ ਦੇ ਵਿੱਚ ਹਨਾ, ਹਾਊਸ ਨੇ ਨੰਬਰ ਹੋ ਗਿਆ ਵਗੈਰਾ ਵਗੈਰਾ, ਬਿਲਡਿੰਗ ਨੰਬਰ ਉਹ ਜ਼ਿਆਦਾ ਹੁੰਦਾ ਹੈਗਾ। ਇਹ ਜਿਹੜਾ ਮੈਂ ਦੱਸਿਆ ਨਾ ਤੁਹਾਨੂੰ, ਇਹ ਸਿੰਪਲ ਜਿਹਾ ਐਡਰੈਸ ਹੁੰਦਾ, ਸੋ ਪਲੀਜ਼ ਇਸ ਐਡਰੈਸ ਨੂੰ ਚੰਗੀ ਤਰ੍ਹਾਂ ਫਿਲ ਕਰਕੇ ਤੁਸੀਂ ਸਾਨੂੰ ਦਿਆ ਕਰੋ ਜਦੋਂ ਵੀ ਤੁਸੀਂ ਕੋਈ ਵੀ ਸੂਟ ਵਗੈਰਾ ਜਾਂ ਕੁਝ ਵੀ ਕਿਤੋਂ ਵੀ ਨਾਰਮਲ ਤਰੀਕੇ ਦੇ ਨਾਲ ਬਾਏ ਕਰ ਰਹੇ ਹੋ, ਠੀਕ ਹੈ। ਹਾਂਜੀ, ਬਾਕੀ ਆਪਾਂ ਸੂਟਾਂ ਵਗੈਰਾ ਦੀ ਵੀਡੀਓਜ਼ ਵਗੈਰਾ ਪਾਉਂਦੇ ਰਹਿੰਦੇ ਆ ਹਨਾ, ਤੁਸੀਂ ਉਹਨਾਂ ਨੂੰ ਜ਼ਰੂਰ ਦੇਖਿਆ ਕਰੋ ਤੇ ਸਾਡੇ ਤੋਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਟੱਫ ਹੈ ਜਿਹੜਾ ਬਾਏ ਕਰ ਸਕਦੇ ਹੋ। ਕੋਈ ਵੀ ਸਟੱਫ ਦੇ ਵਿੱਚ ਸਾਡੇ ਤੋਂ ਤੁਸੀਂ ਦੁਪੱਟਾ ਬਾਏ ਕਰ ਸਕਦੇ ਹੋ, ਹਨਾ, ਜਾਂ ਫਿਰ ਪਲੇਨ ਦੇ ਵਿੱਚ ਸੂਟ ਵੀ ਬਾਏ ਕਰ ਸਕਦੇ ਹੋ, ਵਰਕ ਕਰਵਾ ਕੇ ਵੀ ਲੈ ਸਕਦੇ ਹੋ, ਹਨਾ। ਤੁਹਾਡੀ ਆਪਣੀ ਚੋਇਸ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਸੂਟ ਨੇ ਸਾਡੇ ਤੋਂ ਬਾਏ ਕਰ ਸਕਦੇ ਹੋ ਕੋਈ ਵੀ ਸਟੱਫ ਦੇ ਵਿੱਚ, ਠੀਕ ਹੈ। ਹਾਂਜੀ, ਬਾਕੀ ਆਪਣਾ instagram ਤੇ ਪੇਜ ਹੈਗਾ, ਮੈਂ ਉਸ ਦਾ ਲਿੰਕ ਹੈ ਜਿਹੜਾ ਮੈਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗੀ, ਤੁਸੀਂ ਉਸ ਤੇ ਚੈੱਕ ਵੀ ਕਰ ਸਕਦੇ ਹੋ। ਉਸ ਤੇ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਪਾਏ ਹੋਏ ਨੇ, ਸਟਿਚਿੰਗ ਦੇ ਵਿੱਚ ਵੀ, ਵਰਕ ਦੇ ਵਿੱਚ ਵੀ, ਠੀਕ ਹੈ। ਅਲੱਗ-ਅਲੱਗ ਪ੍ਰਿੰਟਡ ਨੇ ਜਿਹੜੇ ਸੂਟ ਪਾਏ ਹੋਏ ਨੇ। ਤੁਸੀਂ ਕੋਈ ਵੀ ਸੂਟ ਹੈ ਜਿਹੜਾ ਉਸ ਤੋਂ ਸੇਮ ਵਰਕ ਦੇਖ ਕੇ ਰੈਡੀ ਕਰਵਾ ਸਕਦੇ ਹੋ, ਸੇਮ ਸਟਿਚਿੰਗ ਦੇਖ ਕੇ ਸੇਮ ਸਟਿਚਿੰਗ ਕਰਵਾ ਸਕਦੇ ਹੋ, ਹਨਾ। ਤੁਸੀਂ ਆਪਣੀ ਆਪਣੇ ਕੋਲੋਂ ਵੀ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਡਿਜ਼ਾਈਨ ਹੈ ਜਿਹੜਾ ਸਾਨੂੰ ਸੈਂਡ ਕਰਕੇ ਰੈਡੀ ਕਰਾ ਸਕਦੇ ਹੋ। ਸਾਡਾ ਕੰਟੈਕਟ ਨੰਬਰ ਨੀਚੇ ਸਕਰੀਨ ਤੇ ਵੀ ਸ਼ੋ ਹੋ ਰਿਹਾ, ਇੱਕ ਵਾਰ ਮੈਂ ਬੋਲ ਵੀ ਰਹੀ ਹਾਂ, ਛਿਆਸੀ ਨੌਂ ਨੌਂ ਅੱਠ ਤਿੰਨ ਚਾਰ ਤਿੰਨ ਇੱਕ ਪੰਜ, ਇਹ ਸਾਡਾ ਕੰਟੈਕਟ ਨੰਬਰ ਰਹੂਗਾ। ਤੁਸੀਂ ਇਸ ਤੇ ਸਾਨੂੰ WhatsApp ਕਾਲ ਵੀ ਕਰ ਸਕਦੇ ਹੋ, ਸਿੰਪਲ ਕਾਲ ਵੀ ਕਰ ਸਕਦੇ ਹੋ, ਠੀਕ ਹੈ। ਹਾਂਜੀ, ਤੇ ਬਾਕੀ ਆਪਾਂ ਕੱਲ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕੁਝ ਹੋਰ ਨਵਾਂ ਜਿਹਾ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।